Thank you so much to Punjab Police in Amritsar for everything they did to find my stuff they found my headphones and my purse I really thank for all the effort that's been done uh in case to giving me back my stuff that's been stolen ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜੀਰੋ ਟੋਲਰੈਂਸ ਪਾਲਿਸੀ ਹੈ ਜਿਹੜੀ ਹੈ ਕ੍ਰਾਈਮ ਦੇ ਕੇਸ ਉਹਦੇ ਤਹਿਤ ਵੀ ਹਥੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਵੀ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ ਔਰ ਸਾਰੇ ਆਫੀਸਰ ਦੇ ਇਸੇ ਕੰਮ ਦੇ ਟੁਟੇ ਕੇਸਿਸ ਫੰਡ ਦੇ ਵਿੱਚ ਬੜੀ ਮੰਨਪਾਗੀ ਘਟਨਾ ਹੋਈ ਸੀ ਕਿ ਇੱਕ ਇਜਰਾਈਲੀ ਸਿਟੀਜ਼ਨ ਜਿਹੜੇ ਵੂਮਨ ਛੇ ਗਏ ਉਹਨਾਂ ਨਾਲ ਬੈਟਿੰਗ ਹੋਈ ਸੀ ਪੈਕ ਤਰੀਕ ਨੂੰ ਸਈ ਲੋਨ ਨੂੰ ਚਾਟੋ ਦੇ ਇੰਡੀਆ ਦੇ ਵਿੱਚ ਜਦੋਂ ਵਾਂਗਾ ਬਾਰਡਰ ਤੇ ਆ ਰਹੇ ਸੀ 3 ਵੀ ਲੱਜ ਬੈਠ ਕੇ तकरीबन 2:45 ਦੀ ਵਾਰਤਾਂ ਤੱਕ ਉਹਦੇ ਨਾਲ ਬੜਾ ਇੱਕ ਇੱਕ ਮੰਨਪਾਗੀ ਘਟਨਾ ਹੋਈ ਪਰ ਫੋਰਨ ਸਿਟੀਜ਼ਨ ਹੋਣ ਕਰਕੇ ਬੜਾ ਸੈਂਸਿਟਿਵ ਸੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ

or headphones. thank you so much to the police in amritsar for everything they did to find my stuff, found my headphones and my purse. i really thank for all the effort that's been done uh, in case to giving me back my stuff that's been stolen. ਅਤੇ ਵਾਸਤੇ ਵੀ ਜਿਹੜੀ ਅਸੀਂ ਓਵਰਆਲ ਸਰਵੇਲੈਂਸ ਔਰ ਵਿਜ਼ਿਬਿਲਟੀ ਔਰ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਗਈ ਹੈ ਮੇਰੇ ਸਬ ਕਮਿਸ਼ਨਰੇਟ ਜੇ ਔਰ ਮਾਜੇਰਾਤ ਹੋਰ ਵੀ ਜ਼ਿਆਦਾ ਤੁਹਾਨੂੰ ਹੋਸਤ ਦਿਖੇਗੀ ਔਰ ਇਸ ਕੰਵਾਸ ਤੇ ਅਸੀਂ ਵਚਨਬਾ ਤਾਂ ਕਿ ਸਟਾਟਸ ਦੇ ਸਿਟੀਜ਼ਨ ਨੇ ਉਸ ਸੇਫਟੀ ਸਿਕਿਉਰਟੀ